ਬਹੁਤ ਸਾਰੇ ਕਲਾਕਾਰ ਅੱਤੇ ਸੈਲੀਬ੍ਰਿਟੀ ਹੜਪੀਟਾ ਦੀ ਸਹਾਇਤਾ ਕਰਨ ਲਈ ਅੱਗੇ ਆ ਰਹੇ ਹਨ ਜਿਵੇਂ ਹੀ ਕਿ ਮਨਕੀਤ ਔਲਖ ਨੇ ਵੀ ਹੜਪੀਟਾ ਦੀ ਸਹਾਇਤਾ ਲਈ 5 ਕਰੋੜ ਰੁਪਏ ਦੇਣ ਦਾ ਐਲਾਨ ਕੀਤਾ ਸੀ ਤੇ ਅੱਜ ਹੜਪੀਟਾ ਦੀ ਕਿਸਾਨਾਂ ਨੂੰ 10 ਨਵੇਂ ਟਰੈਕਟਰ ਦੇਣ ਲਈ ਗੁਰਦਾਸਪੁਰ ਦੇ ਪਿੰਡ ਸ਼ਾਹਪੁਰ ਜਾਜਨਵੀਖੇ ਪਹੁੰਚੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਟਰੈਕਟਰ ਉਹਨਾਂ ਕਿਸਾਨਾਂ ਨੂੰ ਦਿੱਤੇ ਜਾਣਗੇ ਜਿਨ੍ਹਾਂ ਦਾ ਹੜ ਦੌਰਾਨ ਨੁਕਸਾਨ ਹੋਇਆ ਹੈ ਕੁੱਲ 150 ਟਰੈਕਟਰ ਹੜਪੀਟਾ ਕਿਸਾਨਾਂ ਨੂੰ ਵੰਡੇ ਜਾਣਗੇ ਹੋਰ ਕੀ ਕੁਝ ਗਿਆ ਦੇਖੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ ਟਰੈਕਟਰ ਲੈ ਕੇ ਪਹੁੰਚਾਗੇ ਬੋਲਦੇ ਅੱਜ ਇਸ ਪਿੰਡੂ ਕੰਟੀ ਜਾ ਕੇ ਆਪਦੇ ਜਿਹੜੇ ਕੁਨਿੱਕੇ ਜੀਬੀਦਾਰ ਨੇ ਜਿਨ੍ਹਾਂ ਦਾ ਜਿਆਦਾ ਨੁਕਸਾਨ ਹੋਇਆ ਹੈ ਅਸੀਂ ਘਰੋਂ ਘਰੀ ਜਾ ਕੇ ਅਸੀਂ ਸੇਵਾ ਕਰਦੇ ਇਸ ਨੂੰ ਬਾਬਾ ਗੁਰਤੂਸ ਮੰਡੇ ਜਾ ਰਿਹਾ ਕਿਸ ਤਰ੍ਹਾਂ ਵੈਰੀਫਾਈ ਕੀਤਾ ਜਾ ਰਿਹਾ ਕਿਸ ਦੇ ਨਾਲ ਕੇਸ ਸਟਾਗਲ ਗਲੋਬਲ ਪਾਜੀ ਨੇ ਅਸੀਂ ਬਿਲਕੁਲ ਭਾਈ ਸਾਨੂੰ ਆ ਚੀਜ਼ ਦੀ ਨੌਲੇਜ ਨਹੀਂ ਹਾਂਜੀ ਅਸੀਂ ਗਲੋਬਲ ਸਿੱਖ ਸੰਸਥਾ ਹੈ ਅਸੀਂ ਉਹਨਾਂ ਨੂੰ ਉਹਨਾਂ ਦੇ ਨਾਮ ਤੇ ਆ 10 ਟਰੈਕਟਰ ਵੰਡ ਕੇ ਜੰਦੇ ਆ ਉਸ ਤੋਂ ਬਾਅਦ ਬਾਬਾ ਜੀ ਪੂਰੀ ਪੂਰੀ ਵਾਲੇ ਸੰਤਾਂ ਨੂੰ ਆਾਰੇ ਪੈਸਾ ਇਹਨਾਂ ਦੀ ਸੰਸਥਾ ਹੈ ਜੀ ਕੀ ਆਪਣੀ ਗਲੋਬਲ ਸਿੱਖ ਤੇ ਉਸ ਤੋਂ ਬਾਅਦ ਜਿਵੇਂ 10 ਟਰੈਕਟਰ ਇਹਨਾਂ ਨੂੰ ਦੇ ਕੇ ਜੰਦੇ ਆ 10 ਟਰੈਕਟਰ ਹੈ ਪੂਰੀ ਵਾਲੇ ਬਾਬੇ ਬਹੁਤ ਗਰਾਊਂਡ ਲੈਵਲ ਤੇ ਆਪਣੀ ਮਦਦ ਕਰ ਰਹੇ ਨੇ 10 ਟਰੈਕਟਰ ਬਾਬਿਆਂ ਨੂੰ ਦੇ ਕੇ ਜਾਵਾਂਗੇ ਫਿਰ ਜਿਵੇਂ 10 ਟਰੈਕਟਰ ਭਾਜੀ ਉਹਨਾਂ ਨੂੰ ਫੇਰ ਦੇਗੇ ਵੱਲੋਂ ਜਿੱਥੇ ਜਿੱਥੇ ਲੋਡ ਆ ਪਹਿਲਾਂ ਤਾਂ ਕੱਲੇ ਮਾਝੇ ਚ ਲੋਡ ਸੀ ਹੁਣ ਫਾਜ਼ਲ ਕੇ ਉਧਰ ਵੀ ਲੋਡ ਪੈ ਗਈ ਆ ਉਧਰ ਵੀ ਬੰਨ ਟੁੱਟ ਗਏ ਸੋ ਅਸੀਂ ਆਪ ਦੇ ਵੱਲੋਂ ਜੀ ਜਿੰਨੀ ਸਾਨੂੰ ਮਤਿਆ ਨਾ ਜਿੰਨਾ ਖਾਣਾ ਸਾਡੇ ਸਾਰੇ ਸਰਕਲ ਦੀ ਜਿਵੇਂ ਤੇ ਅਸੀਂ ਉਸ ਹਿਸਾਬ ਨਾਲ ਆਪਦਾ ਚੱਲਦੇ ਸਨ ਨੈਕਸਟ ਜਰਨੀ ਪਾਈ ਹੈ ਜੀ ਅੱਜ ਅਸੀਂ ਸੇਵਾ ਕਰਕੇ ਜਾਵਾਂਗੇ ਫਿਰ ਉਹਨੇ ਉਹ ਫਿਰ 10 ਦਿਨਾਂ ਤੱਕ ਅਸੀਂ ਫਿਰ ਲੈ ਕੇ ਆਵਾਂਗੇ ਤੇ ਜੋ ਸਾਡੇ ਨਾਲ ਅੱਜ ਦੇ ਟਾਈਮ ਜਿਵੇਂ ਸਾਰਿਆਂ ਨੂੰ ਪਤਾ ਵੀ ਸਾਨੂੰ ਥ੍ਰੈਟ ਆ ਸੋ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਅਸੀਂ ਸਲੂਟ ਕਰਦੇ ਆਂ ਸਾਡੀ ਪੰਜਾਬ ਪੁਲਿਸ ਦਾ ਅਸੀਂ ਧੰਨਵਾਦ ਹੈ ਸਲੂਟ ਕਰਦੇ ਆਂ ਕਿਉਂਕਿ ਕੱਲ ਰਾਤ ਨੂੰ ਮੈਨੂੰ ਫਿਰ ਥ੍ਰੈਟ ਆਈ ਆ ਤੇ ਸੰਤ ਵੀ ਇਹਦੇ ਵਿੱਚ ਮੱਕੜ ਸਾਹਿਬ ਹੀ ਪਹਿਲਾਂ ਕਹਿੰਦੇ ਸੀ ਵੀ ਇੱਕ ਕੋਈ ਬੰਦਾ ਸੇਵਾ ਕਰਨ ਆਇਆ ਉਹਨੂੰ ਗੈਂਗਸਟਰਾਂ ਨੇ ਡਰਾ ਕੇ ਵਾਪਸ ਭੇਜਤਾ ਠੀਕ ਹੈ ਤੇ ਅਸੀਂ ਬਾਸ ਭੱਜਣ ਵਾਲੇ ਨਹੀਂ ਹੈਗੇ ਅਸੀਂ ਪੰਜਾਬ ਦੇ ਬੱਚੇ ਆ ਪੰਜਾਬ ਨਾਲ ਖੜਾਂਗੇ ਸਾਡੀ ਖਾਕੀ ਵਰਦੀ ਸਾਡੀ ਪੁਲਿਸ ਸਾਡੀ ਸਿਕਿਉਰਿਟੀ ਦੇ ਵਿੱਚ ਸਾਡੇ ਨਾਲ ਆ ਤੇ ਅਸੀਂ ਆਪਦੇ ਲੋਕਾਂ ਨਾਲ ਫਿਰ ਤੇ باوجود ਇਸ ਗਰਾਉਂਡ ਲੈਵਲ ਤੇ ਆ ਕੇ ਸੇਵਾ ਕਰਨਾ ਕਿੰਨਾ ਕੌਫਾ ਭਾਈ ਅਸੀਂ ਪੰਜਾਬ ਦੇ ਬੱਚੇ ਆ ਅਸੀਂ ਆਪ ਭਾਈ ਹੱਕ ਦੀ ਕਮਾਈ ਆ ਮਿਹਨਤਾਂ ਦੀ ਰਾਤਾਂ ਨੂੰ ਜਾਗ ਜਾਗ ਠੀਕ ਆ 4 400 ਮੀਟਰ ਕਿਲੋਮੀਟਰ ਸਫ਼ਰ ਕਰਕੇ ਠੀਕ ਆ ਗਾਗਾ ਕੇ ਐਕਟਿੰਗ ਕਰ ਕਰਕੇ ਆਉਦੀ ਹੱਕ ਦੀ ਕਮਾਈ ਐ ਐ ਕਿਵੇਂ ਕਿਸੇ ਨੂੰ ਹਨਾ ਐਵੇਂ ਤਾਂ ਭਾਜੀ ਅਸੀਂ ਵੀ ਜੱਟ ਦੀ ਨਹੀਂ ਦਾਨ ਆ ਅਸੀਂ ਕਿ ਕਿਸੇ ਤੋਂ ਐ ਦਬਣ ਵਾਲੇ ਨਹੀਂ ਹੈਗੇ ਠੀਕ ਆ ਆਪਦੇ ਪੰਜਾਬ ਨਾਲ ਖੜਨਾ ਸਾਡਾ ਫਰਜ਼ ਆ ਠੀਕ ਆ ਸਾਡੇ ਅੱਖਾਂ 'ਚ بڑے ਸੁਪਨੇ ਸੀ ਪੰਜਾਬ ਨੇ ਸਾਡੇ ਉਹ ਸੁਪਨੇ ਪੂਰੇ ਕੀਤੇ ਆ ਠੀਕ ਆ ਤੇ ਅਸੀਂ ਆਪਦੇ ਪੰਜਾਬ ਨਾਲ ਆ ਪੰਜਾਬੀਏ ਤੇ ਨਾਲ ਆ ਜਿੰਨੇ ਜੋਗੇ ਹੈਗੇ ਆ ਠੀਕ ਆ ਜਿੰਨੇ ਸਾਨੂੰ ਸਾਡਾ ਸਾਨੂੰ ਤੁਮਾਨੂੰ ਜENNIK ਸਾਨੂੰ ਅਲਰੀਆ ਸਮਾਪਤਿਆ ਉਸ ਹਿਸਾਬ ਨਾਲ ਅਸੀਂ ਭਾਈ ਜਰਵੀ ਸੇਵਾ ਕਰ ਰਹੇ ਸੇਵਾ ਜਰਕਾਰ ਦਾ ਵੀ ਪਾਈਆਂ ਜਾ ਰਹੀਆਂ ਅੱਛਾ ਜੀ ਕੋਈ ਰਿਕਾਵਟ ਨਹੀਂ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ ਠੀਕ ਹੈ ਸਾਨੂੰ ਕੋਈ ਕਿਸੇ ਚੀਜ਼ ਦੀ ਤੇ ਸਾਡਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਠੀਕ ਆ ਉਹ ਹਮੇਸ਼ਾ ਸਾਡੇ ਅੰਗ ਸੰਗ ਸਾਈ ਨੇ ਸਾਨੂੰ ਕਿਸੇ ਰਿਕਵਰਡ ਦਾ ਕੋਈ ਫਰਕ ਨਹੀਂ ਪੰਜਾਬ ਦੀ ਤਸਵੀਰ ਦੇਖ ਕੇ ਕੀ ਲੱਗ ਰਿਹਾ ਪੰਜਾਬ ਭਾਜੀ ਹਮੇਸ਼ਾ ਹੀ ਖੁਸ਼ਹਾਲ ਪੰਜਾਬ ਰਹਿ ਪੰਜਾਬ ਨੂੰ ਜਿਵੇਂ ਅਸੀਂ ਮਤ ਕਰ ਰਹੇ ਪੰਜਾਬ ਨੂੰ ਸਾਡੇ ਕਿਸੇ ਦੀ ਮਦਦ ਦੀ ਲੋੜ ਵੀ ਨਹੀਂ ਅਸੀਂ ਪੰਜਾਬ ਤੇ ਬੱਚੇ ਆ ਅਸੀਂ ਆਪਦਾ ਫਰਜ਼ ਨਿਭਾ ਰਹੇ ਆ ਠੀਕ ਆ ਪੰਜਾਬ ਤੁਸੀਂ ਵੇਖਿਓ ਪਾਣੀ ਸੁੱਕਣਾ ਆਪਣੇ ਜੱਟਾਂ ਨੂੰ ਪਰਵਾਹ ਹੀ ਨਹੀਂ ਇੱਥੇ ਕਹਿੰਦੇ ਇੰਨੀ ਇੰਨਾ ਸਿਸਟਮ ਹੋ ਗਿਆ ਠੀਕ ਆ ਇਹ ਪੰਜਾਬ ਤੁਹਾਨੂੰ ਮੈਂ 15 ਦਿਨਾਂ ਬਾਅਦ ਥਾਪੀਆਂ ਮਾਰਦਾ ਦਿਖਾ ਦੂੰਗਾ ਇਹ 15 ਦਿਨ ਚਲੋ ਮੈਂ ਜਾਦੇ ਕਹਿ ਦੇ ਆ ਜਿਵੇਂ ਪਾਣੀ ਸੁੱਕਦਾ ਜਦੋਂ ਪਾਣੀ ਸੁੱਕਣ ਦੇ ਨਾਲ ਹੀ ਇਹ ਬਹੁਤ ਬਖਸ਼ਿਆ ਠੀਕਾ ਪੰਜਾਬ ਕਿਸੇ ਨੂੰ ਨਾ ਕਦੇ ਦਬਿਆ ਪੰਜਾਬ ਨੇ ਤਾਂ ਹਮੇਸ਼ਾ ਦੂਜੀਆਂ ਸਟੇਟਾਂ ਦਾ ਦੂਜੀਆਂ ਕੰਟਰੀਆਂ ਚ ਜਾਜਾ ਸੇਵਾ ਕੀਤੀ ਆਪਣੇ ਦਰਬਾਰ ਸਾਹਿਬ ਖੁੱਲਾ ਲੰਗਰ ਆਪਣੀ ਕੌਣ ਰੀਸ ਕਰ ਲੂਗਾ ਕੋਈ ਠੀਕ ਆ ਇਹ ਬੜੀ ਬਖਸ਼ਿਆ ਇਹ ਤੁਸੀਂ ਦੇਖਿਓ ਜਿਵੇਂ ਪਾਣੀ ਸੁੱਕਣਾ ਠੀਕ ਆ ਇਹ ਗੱਲਾਂ ਉਹ ਜਿਵੇਂ ਹੁੰਦਾ ਨਾ ਜਦੋਂ ਬੰਦੇ ਦੀ ਕਹਿੰਦੇ ਵੀ ਲੱਤ ਟੁੱਟੀ ਹੁੰਦੀ ਆ ਜਦੋਂ ਠੀਕ ਹੁੰਦਾ ਸਭ ਤੋਂ ਪਹਿਲਾਂ ਡੰਡੇ ਨੂੰ ਸੁੱਟਦਾ ਠੀਕ ਆ ਉਹ ਗੱਲ ਆ ਪੰਜਾਬ ਦੀ ਪੰਜਾਬ ਨੇ ਨਹੀਂ ਇਹ ਪ੍ਰਵਾਹ ਪ੍ਰੂਵ ਕਰਨੀ ਪਾਣੀ ਇਹ ਗੱਲਾਂ ਹੀ ਹੋਣੀਆਂ ਪੰਜਾਬ ਠੀਕ ਆ ਬਾਕੀ ਸਾਡੀ ਸਰਕਾਰ ਨੂੰ ਮੇਰੀ ਅਪੀਲ ਆ ਸਾਡੇ सीएम ਸਾਹਿਬ ਬਹੁਤ ਘੈਂਟ ਇਨਸਾਨ ਨੇ ਤੇ ਸਾਡੀ ਆਰਟਿਸਟ ਲਾਈਨ ਚੋਂ ਨੇ ਇੱਕ ਇੱਕ ਮੈਨਾ ਹੀਰਾ ਹੀ ਕਹੂੰਗਾ ਉਹਨਾਂ ਨੂੰ ਵੀ ਉਹਨਾਂ ਨੂੰ ਸਾਰੇ ਲੋਕਾਂ ਨੇ ਆਪਾਂ ਆਪਾਂ ਚੁਣ ਕੇ ਇੰਨੀ ਟਰਡੀ ਸੀਟ ਤੇ ਬਾਇਆ ਹੈ ਸੋ ਜਿਹੜੇ ਛੋਟੇ ਜ਼ਿਮੀਦਾਰ ਆ ਉਹਨਾਂ ਦਾ ਕਰਜ਼ਾ ਮੈਂ ਸੀਐਮ ਸਾਹਿਬ ਨੂੰ ਦਊਂਗਾ ਵੀ ਮੇਰੇ ਐਜ਼ ਆ ਵੱਡੇ ਭਰਾ ਨੇ ਉਹ ਵੀ ਉਹ ਮਾਫ਼ ਕੀਤਾ ਜੀ ਇਨਸ਼ਾਅੱਲਾ ਕਿੱਟੇ 10 ਮੰਡਰੇ ਉਸ ਤੋਂ ਬਾਅਦ ਹੋਰ ਵੀ ਕਿੰਨੇ ਮੰਡਰੇ ਹਾਂਜੀ ਮਾਈਕ ਆਪਣਾ ਆ ਰਹੇ ਨੇ 10 ਟਰੈਕਟਰ ਅੱਜ 10 ਟਰੈਕਟਰਾਂ ਦੀ ਸੇਵਾ ਕਰਕੇ ਚੱਲੇ ਆ ਤੇ ਹਰ 10-10 ਦਿਨਾਂ ਬਾਅਦ ਆਉਂਦੇ ਰਹਿਵਾਂਗੇ ਧੰਨਵਾਦ